ਕਿਸਾਨ ਮਜ਼ਦੂਰ ਮੋਰਚੇ ਵੱਲੋਂ ਬਿਜਲੀ ਸੋਧ ਕਾਨੂੰਨ ਰੱਦ ਦੀ ਕਰਨ ਦੀ ਮੰਗ ਨੂੰ ਲੈ ਕੇ ਅੱਜ ਰੇਲ ਰੋਕੋ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਥੇ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਗਈ ਹੈ ਉੱਥੇ ਹੀ ਰੇਲਵੇ ਟਰੈਕ ਦੇ ਨੇੜੇ ਵੱਡੀ ਗਿਣਤੀ ਵਿੱਚ ਵੀ ਪੁਲਿਸ ਫੋਰਸ ਤਾਇਨਾਤ ਹੈ ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਇਹ ਕਾਨੂੰਨ ਰੱਦ ਨਹੀਂ ਕਰਦੀ ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ ਖਾ ਕੇ ਇਹਨਾਂ ਦੀਆਂ ਗਾਲਾਂ ਖਾ ਕੇ ਇਹਨਾਂ ਦੇ ਬਾਈ ਤਸੱਦਦ ਪਹਿਲਾਂ ਲੰਬੇ ਸਮੇਂ ਤੋਂ ਸਹਿ ਚੁੱਕੇ ਆ ਸੀ ਕਿਉਂਕਿ ਅੱਜ ਦੇ ਨਹੀਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਹਨਾਂ ਤੋਂ ਲੈ ਕੇ ਜਥੇਬੰਦੀਆਂ 'ਚ ਚੱਲ ਰਿਹਾ ਲੋਕਾਂ ਦੀ ਗੱਲ ਕਰਦੇ ਆ ਕਿਉਂਕਿ ਇਹ ਪੁਰਸਾ ਚਾਹੇ ਸਰਕਾਰਾਂ ਇਹ ਸਿਰਫ ਲੋਕਾਂ ਦੀ ਗੱਲ ਕਰਦੇ ਹੁੰਦੇ ਨੇ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ ਕਿਹਨੇ ਬਾਈ ਟੱਕਰ ਲੱਗੂ ਕਰਨਾ 3 ਵਜੇ ਤੱਕ ਦੀ ਤੋਂ ਲੈ ਕੇ 3 ਵਜੇ ਰੱਖਣਾ 3 ਵਜੇ ਸਾਢੇ ਸਮਾਪਤੀ ਹੈ ਅੱਜ ਤੁਸੀਂ ਪਹਿਲਾਂ ਤਾਂ ਬੰਦਾ ਤੇ ਖੂਦ ਦੇ ਥੱਲੇ ਟਰੈਕ ਤੇ ਵੈਕਟਰੀ ਦੀ ਤਿਆਰੀ ਸੀ ਪਰ ਪ੍ਰੋਗਰਾਮ ਕਮੇਟੀ ਦੇਖੋ ਇਹ ਅੱਜ ਸ਼ੈਅਰੀ ਕੀਤੀ ਹੈ ਕਿਹ ਕੁ ਮਾ ਦਿੱਤਾ ਹੈ ਕੋਈ ਚੱਕਮਾ ਨਹੀਂ ਵੀ ਰਹਾ ਇਹ ਇਹ ਲੋਕ ਕਾਗਤਾ ਤੇ ਜਿੱਦਰ ਨੂੰ ਬਾਈ ਲੋਕ ਤਾਕਤ ਚਲੀ ਜਾਂਦੀ ਆ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਦੇ بڑے بڑے ਸਤਾਸੀ ਇਹਨਾਂ ਨੇ ਡਾਂਗਾ ਖਾ ਕੇ ਇਹਨਾਂ ਦੀਆਂ ਗਾਲਾਂ ਖਾ ਕੇ ਇਹਨਾਂ ਦੇ ਬਾਈ ਤਸੱਦਦ ਪਹਿਲਾਂ ਲੰਬੇ ਸਮੇਂ ਤੋਂ ਸਹਿ ਚੁੱਕੇ ਆ ਸੀ ਕਿਉਂਕਿ ਅੱਜ ਦੇ ਨਹੀਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਹ ਦਿਨੋਂ ਤੋਂ ਲੈ ਕੇ ਜਥੇਬੰਦੀਆਂ ਤੇ ਚੱਲ ਰਿਹਾ ਲੋਕਾਂ ਦੀ ਗੱਲ ਕਰਦੇ ਆ ਕਿਉਂਕਿ ਇਹ ਪੁਲਸਾ ਚਾਹੇ ਸਰਕਾਰਾਂ ਇਹ ਸਿਰਫ ਜੋਕਾਂ ਦੀ ਗੱਲ ਕਰਦੀਆਂ ਹੁੰਦੀਆਂ ਨੇ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ ਇਹ ਆਪਣੀ ਸਰਕਾਰ ਬਣਾਏ ਕਿੰਨੇ ਵਜੇ ਟੱਕਰ ਲੱਗੂ ਕਰਨਾ 3 ਵਜੇ ਤੱਕ ਦੀ ਕੋਲੇ ਕੇ 3 ਵਜੇ ਤੱਕ 3 ਵਜੇ ਸਾਡੀ ਸਮਾਪਤੀ ਹੈ ਇਹ ਅੱਜ ਤੁਸੀਂ ਪਹਿਲਾਂ ਤਾਂ ਬੋੜਾ ਬੱਲੇ ਹੁੰਦੇ ਥੱਲੇ ਟੈਗ ਤੇ ਵੈਟਰਨ ਦੀ 40 ਸੀਰ ਪ੍ਰੋਗਰਾਮ ਦੇ ਵਿੱਚ ਦੇਖੋ ਕਿ ਅੱਜ ਸ਼ੈਅਰੀ ਕੀਤੀ ਹੈ ਚਕਮਾ ਦਿੱਤਾ ਕੋਈ ਚਕਮਾ ਨਹੀਂ ਵੀਰਾ ਇਹ ਇਹ ਲੋਕਤਾ ਤੇ ਜਿੱਦਰ ਨੂੰ ਭਾਈ ਲੋਕ ਤਾਕਤ ਜੜੀ ਜਾਂਦੀ ਆ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਦੇ بڑے بڑے ਅਫਸਰ ਨਹੀਂ ਗਲਵਾਤਾ ਜੇ ਕਮਦੁਰ ਦੀ ਧਰਨਾ ਲਗਾਇਆ ਗਿਆ ਰੇਲਵੇ ਰੁਕੋ ਜੀ ਸਾਡੀਆਂ ਰਹਿੰਦੀਆਂ ਮੰਗਾ ਬਿਜਲੀ ਬੋਰਡ ਦੀ ਮੰਗਾ ਜਾਂ ਸ਼ੰਭੂ ਤੋਂ ਚੋਰੀ ਹੋਇਆ ਸਮਾਨ ਭਾਈ ਆ ਪੂਰਾ ਪ੍ਰਸ਼ਾਸਨ ਖੜਾ ਸੀ ਇਹਨਾਂ ਦੇ ਐਪਲੀਕੇਸ਼ਨਾਂ ਦੇ ਦੇ ਕੇ ਜਿਹੜਾ ਇਹਨਾਂ ਦਾ ਕੰਮ ਸੀ ਇਹਨਾਂ ਨੇ ਉਹ ਚੋਰੀ ਦਾ ਸਮਾਨ ਕਢਵਾਉਣਾ ਸੀ ਅਸੀਂ ਉਹਨਾਂ ਨੂੰ ਸਮਾਨ ਵੀ ਕਢਵਾ ਕੇ ਦਿੱਤਾ ਭਾਈ ਉਹ ਚੋਰ ਸਰਿਆਮ ਬਾਜ਼ਾਰ ਦੇ ਵਿੱਚ ਵੀਡੀਓ ਪੋਸਟਾਂ ਪਾਉਂਦੇ ਫਿੱਟਿਆ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਇਹ ਜਿਹੜਾ ਮੋਰਚਾ ਲਾਇਆ ਹੋਇਆ ਸੋ ਵੱਡੇ ਪੱਤਰ ਤੇ ਜਣੀ ਹਜੇ ਤਾਂ ਅੱਜ ਸੰਕੇਤਕ ਧਰਨਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਆਉਣ ਵਾਲੇ ਦਿਨਾਂ ਚ ਬਈ ਡੀਸੀ ਦਾਪਟਰ ਬੈਠਾਂਗੇ ਕੀ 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 ਮੰਗਾਂ ਨੇ ਥੋੜੀਆਂ ਅੱਗੇ ਮੰਗ ਕੀ ਕੀ ਆ ਜੀ ਮੇਨ ਮੰਗ ਹੈ ਕਿ ਜੇ ਸਾਡਾ ਜਿਹੜਾ ਸੰਪਤੀ ਚੋਰੀ ਹੋਇਆ ਸਮਾਨ ਆ ਉਹਦੀ ਪ੍ਰਵਾਈ ਜਿਹੜੇ ਚੋਰ ਨੇ ਬਈ ਉਹਨਾਂ ਨੂੰ ਸਜ਼ਾਵਾ ਦਿਵਾਉਣਾ ਦੂਜੀ ਮੰਗ ਹੈ ਸਾਡੀ ਬਿਜਲੀ ਬੋਰਡ ਜਿਹੜਾ ਪ੍ਰਾਈਵੇਟ ਹੋਣ ਜਾ ਰਿਹਾ ਉਹਨੂੰ ਵਾਪਸ ਕਰਵਾਉਣਾ ਉਸ ਬਿਲ ਨੂੰ ਕਿ ਕਿ ਕਿੰਨੇ ਵੇ ਤੱਕ ਚੱਲਣਾ ਈ ਧਰਨਾ 3 ਵਜੇ ਤੱਕ ਦੋ ਦੋ ਤੇ